ਆ ਛੋਟੇ ਛੋਟੇ ਗੋਲੇ ਵਿੱਚ ਹੀ ਪੈਂਦੇ ਇੰਨੀ ਕੁ।
ਹੂੰ। ਇਹ ਛਤਰਪਤੀ shivaji ਜੀ ਦਾ ਇੱਥੇ ਮਿਊਜ਼ੀਅਮ ਬਣਾਇਆ ਗਿਆ ਔਰੰਗਾਬਾਦ ਦੇ ਵਿੱਚ। ਤੁਸੀਂ ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕਰਨ ਦੇ ਹੋ। ਛਤਰਪਤੀ shivaji ਮਰਹੱਟਾ, ਆ ਸਾਰੇ ਉਹਨਾਂ ਦੇ ਸ਼ਸਤਰ ਨੇ। ਆ ਤੋਪਾਂ, ਦੋ ਤੋਪਾਂ ਇੱਥੇ ਪਈਆਂ ਹੋਈਆਂ ਨੇ। ਆ ਤਲਵਾਰਾਂ, ਇਹ ਬੰਦੂਕਾਂ ਨੇ, ਰਾਮਜੰਗੇ ਬੰਦੂਕਾਂ ਤੋੜੇਦਾਰ ਤੇ ਗੋਲੀਆਂ ਵੀ ਬਰੂਦ ਵਾਲੀਆਂ ਪਈਆਂ ਹੋਈਆਂ ਨੇ।
ਗੋਲੀਆਂ। ਗੋਲ ਗੋਲੀਆਂ ਨੇ।
ਗਨ ਸ਼ਾਟਸ।
ਹੂੰ। ਜਿਵੇਂ ਕੰਚੇ ਹੁੰਦੇ ਨਾ, ਉਦਾਂ ਦੀਆਂ ਗੋਲੀਆਂ।
ਇਹ ਉਹਨਾਂ ਦੇ ਨੇਜੇ, ਭਾਲੇ। ਅਲੱਗ-ਅਲੱਗ ਤਰੀਕੇ ਦੇ ਨੇਜੇ, ਭਾਲੇ। ਇਹ ਉਹਨਾਂ ਦਾ ਕਵਚ ਆ ਜਿਹੜਾ ਉਹ ਜੰਗ ਵਿੱਚ ਪਾ ਕੇ ਜਾਂਦੇ ਸਨ। ਆ ਉਹਨਾਂ ਦੀਆਂ ਢਾਲਾਂ ਪਈਆਂ ਹੋਈਆਂ ਨੇ ਥੱਲੇ। ਆਹ ਛਤਰਪਤੀ shivaji ਦੀ ਕਿਰਪਾਨ ਹੈ, ਤਲਵਾਰ ਹੈ ਉਹਨਾਂ ਦੀ। ਇਹ ਉਹਨਾਂ ਦਾ ਕਵਚ, ਨਾਲ ਭਾਲੇ। ਇਹ ਛਤਰਪਤੀ shivaji ਦੇ ਉਹਨਾਂ ਦੇ ਬਰਤਨ ਨੇ ਯੂਜ਼ ਕਰਨ ਵਾਲੇ ਜਿਹੜੇ ਨੇ, ਸਾਂਭ ਕੇ ਰੱਖੇ ਹੋਏ ਨੇ ਇਹਨਾਂ ਨੇ।
ਇਹ ਕੁਰਾਨ ਹੈ ਸੋਲਾਂ ਸੌ ਈਸਵੀ ਦੀ।
ਪੁਰਾਤਨ ਮੂਰਤੀਆਂ ਦੇਵੀ ਦੇਵਤਿਆਂ ਦੀਆਂ, ਨਟਰਾਜ ਦੀਆਂ, ਸੂਰਿਆ ਦੇਵਤਿਆਂ ਦੀਆਂ, ਸ਼ਿਵ ਜੀ ਦੀਆਂ। ਇਹ ਸਾਰਾ ਕੁਝ ਤੁਸੀਂ ਛਤਰਪਤੀ shivaji ਜਿਹੜਾ ਮਿਊਜ਼ੀਅਮ ਹੈ ਨਾ ਔਰੰਗਾਬਾਦ ਦੇ ਵਿੱਚ, ਉਹਦੇ ਵਿੱਚ ਇਹ ਸਾਰਾ ਕੁਝ ਰੱਖਿਆ ਹੋਇਆ ਹੈ ਜੀ।
ਆਹ ਦਰਵਾਜ਼ਾ ਵੀ ਪੁਰਾਤਨ ਹੋਊਗਾ, ਹਨਾ?
ਹਾਂਜੀ ਹਾਂਜੀ ਹਾਂਜੀ। ਆਹ ਚੌਪਟ ਹੈ ਉੱਪਰ, ਇਹਦਾ ਬਾਣੀ 'ਚ ਵੀ ਨਾਮ ਆਉਂਦਾ ਹੈ, ਚੌਪਟ ਖੇਲਿਆ ਸਾਰੀ।
ਅੱਛਾ ਹਾਂ, ਚੌਪਟ ਜਿਹੜੀ ਉਹ ਖੇਡ ਖੇਡਦੇ ਸਨ ਨਾ ਮਹਾਭਾਰਤ ਦੇ ਵਿੱਚ, ਜਿਹੜਾ ਸ਼ਕੁਨੀ ਤੇ ਪਾਂਡਵ ਜਿਹਦੇ ਵਿੱਚ ਹਾਰ ਗਏ ਸਨ ਪਾਸੇ।
ਹਾਂਜੀ।
ਇਹ ਸਾਰਾ ਪੁਰਾਤਨ ਸਮਾਨ ਹੈ।
ਯੂਜ਼ ਕਰਦੇ ਸੀ ਉਸ ਟਾਈਮ 'ਤੇ।
ਇਹ ਸੁੱਕੇ ਮੇਵੇ ਤੋੜਨ ਵਾਸਤੇ ਨਾ ਅਲੱਗ-ਅਲੱਗ ਪੁਰਾਤਨ ਜੋ ਔਜ਼ਾਰ ਵਰਤੇ ਜਾਂਦੇ ਸਨ, ਇਹ ਉਹ ਨੇ। ਅਖਰੋਟ ਤੋੜਨ ਵਾਸਤੇ, ਬਦਾਮ ਤੋੜਨ ਵਾਸਤੇ ਜਾਂ ਕੋਈ ਚੀਜ਼ ਕੱਟਣ ਵਾਸਤੇ, ਉਹ ਇਹ ਸਾਰੇ ਨੇ ਪੁਰਾਤਨ।
ਬਦਾਮ ਤੋੜਨਾ, ਸੁਪਾਰੀ।
ਆਹ ਕੀ ਚੀਜ਼ ਹੈ?
ਇਹ ਲਾਈਮ ਬਾਕਸ, ਮੇਕਅਪ ਦਾ ਸਮਾਨ ਵਗੈਰਾ ਰੱਖਣ ਵਾਸਤੇ, ਸ਼ਿੰਗਾਰ ਦਾ ਸਮਾਨ ਰੱਖਣ ਵਾਸਤੇ ਬੀਬੀਆਂ ਦੇ ਬਾਕਸ ਨੇ, ਐਂਟੀਕ ਵੱਖਰੇ ਵੱਖਰੇ।
ਹੂੰ ਬੀਬੀਆਂ ਦੇ ਸ਼ਿੰਗਾਰ ਰੱਖਣ ਵਾਸਤੇ ਅਲੱਗ-ਅਲੱਗ ਚੀਜ਼ਾਂ ਬਣੀਆਂ ਹੋਈਆਂ ਨੇ।
ਹਸਤਲਿਖਤ ਪੋਥੀ,
ਏਕਨਾਥੀ ਭਾਗਵਤ
ਇਹ ਭਗ- ਭਾਗਵਤ ਗੀਤਾ ਆ।
ਹਸਤਲਿਖਤ ਪੋਥੀ ਹੈ
ਹਾਂ।
ਭਾਗਵਤ ਗੀਤਾ ਦੀ।
ਹੂੰ।
ਏਕਨਾਥ ਜਿਹੜੇ ਹੋਏ ਨੇ, ਏਕਨਾਥੀ ਭਾਗਵਤ ਆ, ਏਕਨਾਥ ਜਿਹੜੇ ਹੋਏ ਨੇ ਸੰਤ, ਉਹਨਾਂ ਦੀ ਲਿਖੀ ਹੋਈ ਆ, ਉਹਨਾਂ ਦੀ ਹਸਤ ਲਿਖਤ ਆ।
ਹਾਂ, ਅੱਛਾ।
ਆ ਵੀ ਇੱਧਰ ਵੀ ਉਹਨਾਂ ਦੇ ਹੀ ਆ ਏਕਨਾਥ।
ਹਾਂਜੀ, ਇਹ ਸ਼੍ਰੀ ਗੁਰੂ ਰਚਿਤ ਸ਼੍ਰੀ ਗੁਰੂ ਚਰਿੱਤਰਾ
ਸ਼੍ਰੀ ਗੁਰੂ ਚਰਿੱਤਰ ਗਿਆਨੇਸ਼ਵਰੀ
ਗਿਆਨੇਸ਼ਵਰੀ।
ਸੁਰਾਹੀ ਚੌਫਲਾ, ਇਹ ਵੀ ਬੀਬੀਆਂ ਦੇ ਸ਼ਿੰਗਾਰ ਵਾਲਾ ਹੀ ਹੈ ਸਾਰਾ ਸਮਾਨ।
ਨਹੀਂ, ਇਹ ਮਸਾਲਾ ਦਾਨੀ ਹੈ, ਉਹ ਵੀ ਮਸਾਲਾ ਦਾਨੀ ਹੈ।
ਮਸਾਲਾ ਦਾਣੀਆਂ ਆ, ਮਸਾਲਾ ਦਾਣੀ। ਚੌਫਲਾ ਦਾ ਮਤਲਬ ਕੀ ਹੋਏਗਾ? ਮਤਲਬ ਜਿਹਦੇ 'ਚ ਚਾਰ ਖਾਨੇ ਬਣੇ ਹੋਏ ਨੇ, ਉਹ 'ਚ ਅਲੱਗ-ਅਲੱਗ ਚੀਜ਼ਾਂ ਪਈਆਂ ਨੇ।
ਹਾਂਜੀ, ਮਸਾਲਾ ਵਗੈਰਾ ਰੱਖਣ ਲਈ ਵੀ।
ਹੂੰ
ਇਹ ਕਿਚਨ ਦਾ ਆ, ਇਹ ਕਿਚਨ ਦਾ ਸਮਾਨ ਹੈ ਸਾਰਾ, ਕਿਚਨ 'ਚ ਯੂਜ਼ ਹੁੰਦਾ।
ਮਸਾਲਾ ਦਾਣੀ ਆ, ਉਹ ਉੱਪਰ ਵੀ ਮਸਾਲਾ ਦਾਣੀ ਹੈ। ਹੂੰ ਆਹ ਹੁੱਕਾ ਵੀ ਵਿੱਚ ਲਿਆ ਕੇ ਧਰ ਛੜਿਆ, ਹੁੱਕਾ ਹੀ ਹੈ ਨਾ।
ਹਾਂਜੀ, ਇਹ ਹੁੰਦਾ ਹੈ। ਹਸਤਦੰਤੀ, ਆਹ ਹੱਥ ਦੇ ਦੰਦਾਂ ਦਾ ਵੱਡਾ ਡੱਬਾ ਹੈ।
ਅੱਛਾ, ਹਾਥੀ ਦੇ ਦੰਦਾਂ ਦਾ ਬਣਿਆ ਹੋਇਆ ਜੀ ਡੰਬਾ।
ਉਹ ਤਾਂ ਉੱਥੇ।
ਉਹ ਇੰਕ ਪੋਟ ਆ।
ਹੂੰ।
ਦੌਤ ਦਵਾਤ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ। ਉਹ ਸਲਬੱਟਾ ਆ।
ਆ ਪਾਨ ਡੱਬਾ ਆ। ਸਲਬੱਟਾ ਕਿਹੜਾ?
ਉਹ ਸਲਬੱਟਾ ਮੋਟਰ।
ਅੱਛਾ ਅੱਛਾ, ਖਲ ਬੱਤਾ, ਖਲ ਕਰ ਖਰਲ, ਉਹ ਕੁਛ ਪੀਸਣ ਪੁਸਣ ਵਾਲਾ ਆ।
ਹੂੰ। ਹੂੰ। ਆ ਵੀ ਹੁੱਕੇ ਦਾ ਸਟੈਂਡ ਜਿਹਾ ਜਿਹੜਾ ਥੱਲੇ ਹੁੰਦਾ।
ਹੂੰ, ਚਲੋ
ਆ ਗੁਲਾਬ ਸਿੰਘ
ਆ ਜਾ।
ਆ ਵੀ ਤੁਗਲਕ ਦੇ ਟਾਈਮ ਦੇ ਨੇ।
ਇਹ ਪੁਰਾਤਨ ਸਿੱਕੇ ਨੇ, ਆ ਖਿਲਜੀ ਦੇ ਟਾਈਮ ਦੇ ਸਿੱਕੇ ਨੇ, ਆ ਤੁਗਲਕ ਦੇ, ਆ ਵੀ ਤੁਗਲਕ ਦੇ ਟਾਈਮ ਦੇ ਸਿੱਕੇ, ਮੋਹਰਾਂ ਜੋ ਪੁਰਾਤਨ ਚੱਲਦੇ ਸੀਗੇ।
ਆ ਮੌਰਿਆ ਸਾਮਰਾਜ ਦੇ ਨੇ।
ਇਹ ਮੌਰਿਆ, ਚੰਦਰਗੁਪਤ ਮੌਰਿਆ ਜਿਹੜਾ ਹੋਇਆ, ਉਦੋਂ ਇਸ ਤਰ੍ਹਾਂ ਦੇ ਇਹ ਮੋਹਰਾਂ ਸਿੱਕੇ ਚੱਲਦੇ ਸੀ।
ਜਨਪਦ ਕੁਸ਼ਾਨ।
ਘੋੜੇ ਸਵਾਰ, ਕੁਸ਼ਾਣ, ਜਨਪਦ।
ਇੱਥੇ ਸਭ ਸਿੱਕੇ ਹੀ ਨੇ ਪੁਰਾਣੇ।
ਇੱਥੇ ਸਾਰੇ ਪੁਰਾਤਨ ਸਿੱਕੇ ਰੱਖੇ ਹੋਏ ਨੇ ਜੀ। ਸਾਤਵਾਹਨ, ਸਾਤਵਾਹਨ। ਇੱਧਰ ਪੁਰਾਤਨ ਕੋਈ ਬਹੁਤ ਕੀਮਤੀ ਚੀਜ਼ਾਂ ਰੱਖਣ ਵਾਲੇ ਸੰਦੂਕ, ਜਿਸ ਤਰ੍ਹਾਂ ਆਪਾਂ ਜਵੈਲਰੀ ਬਾਕਸ ਇਹ ਹੈਗਾ।
ਸੰਦੂਕ, ਜਵੈਲਰੀ ਬਾਕਸ ਵੀ।
ਇਹ
ਇਹ ਪੇਟੀ,
ਖਜ਼ਾਨਾ, ਖਜ਼ਾਨਾ ਪੇਟੀ, ਖਜ਼ਾਨਾ ਰੱਖਣ ਵਾਲੀ ਜਿਹੜੀ ਪੇਟੀ ਹੈ ਨਾ, ਜਿਹਦੇ ਵਿੱਚ ਰਾਜਕੀय ਖਜ਼ਾਨਾ ਜਿਹੜਾ ਰੱਖਿਆ ਜਾਂਦਾ ਹੈ, ਇਹ ਉਹ ਚੀਜ਼ ਹੈ।
ਖਜ਼ਾਨਾ ਪੇਟੀ। ਹੂੰ, ਟ੍ਰੈਜ਼ਰ ਬਾਕਸ।
ਆਹ ਪੁਰਾਤਨ ਸਿੱਕੇ ਆਹ ਜਿਹੜੇ ਨੇ ਮੁਗਲ ਦੇ, ਮੁਗਲਾਂ ਦੇ ਟਾਈਮ ਦੇ ਸਿੱਕੇ ਨੇ, ਉਰਦੂ ਦੇ ਵਿੱਚ ਉੱਪਰ ਲਿਖਿਆ ਹੋਇਆ।
ਆ ਆਲਮਗੀਰ ਦੇ ਟਾਈਮ ਦੇ ਨੇ। ਆ
ਆਲਮਗੀਰ ਦੂਸਰਾ, ਨਾਸਿਰਉদ্দিਨ ਮੁਹੰਮਦ ਸ਼ਾਹ ਫਰਖਸੀਅਰ। ਆਹ ਫਰਖਸੀਅਰ ਦੇ ਟਾਈਮ ਦੇ ਸਿੱਕੇ ਆ ਚੱਲਦੇ ਨੇ, ਬਾਬਾ ਬੰਦਾ ਬਹਾਦਰ ਦੇ ਟਾਈਮ ਦੇ, ਸ਼ਾਹ ਆਲਮ ਬਹਾਦਰ, ਮੁਹੰਮਦ ਅਕਬਰ ਦੂਸਰਾ। ਆ ਇੱਥੇ ਸਿੱਖ ਰਾਜ ਦੇ ਵੇਲੇ ਦਾ ਵੀ ਸਿੱਕਾ ਜਿਹੜਾ ਪਿਆ ਹੋਇਆ, ਪੈਸਾ ਸਿੱਖ ਰਾਜ ਹੈ, ਈਸਵੀ ਸਨ ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ
ਅਠਾਰਾਂ ਸੌ ਉਣੰਜਾ ਤੱਕ।
ਅਠਾਰਾਂ ਸੌ ਉਣੰਜਾ, ਹਾਂ, ਸਤਾਰਾਂ ਸੌ ਅੱਠ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਜਿਹੜਾ ਸਿੱਖ ਇੰਪੀਰੀਅਲ, ਜਿਹੜਾ ਦੁੱਲੇ ਸਿੰਘ ਲਿਖਿਆ ਹੋਇਆ, ਸ਼ਾਇਦ ਮਹਾਰਾਜਾ ਦਲੀਪ ਸਿੰਘ ਹੋਏਗਾ।
ਹਾਂਜੀ, ਸਤਾਰਾਂ ਸੌ। ਹੂੰ। ਨਹੀਂ ਨਹੀਂ, ਦੁੱਲੇ ਸਿੰਘ ਕੋਈ ਹੋਰ ਹੀ।
ਮਹਾਰਾਜਾ ਦਲੀਪ ਸਿੰਘ ਤੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਤੇ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕੀਤਾ ਨਾ ਅਠਾਰਾਂ ਸੌ ਉਨਤਾਲੀ। ਹਾਂ, ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ
ਹੂੰ।
ਤੇ ਅਠਾਰਾਂ ਸੌ ਉਣੰਜਾ ਤੱਕ ਸਿੱਖ ਰਾਜ ਦੇ ਪੈਸੇ ਜਿਹੜੇ ਸਨ, ਇਹ ਚੱਲਦੇ ਰਹੇ ਨੇ, ਹਨਾ?
ਹੂੰ। ਉਹ ਡੋਗਰਾ ਰਾਜ ਦੇ ਪੈਸੇ ਵੀ ਹੈਗੇ ਜੇ।
ਅਠਾਰਾਂ ਸੌ ਉਣੰਜਾ ਨੂੰ ਵੀ ਤੇ ਉਹਦਾ ਰਾਜ ਖਤਮ ਹੁੰਦਾ ਹੈ ਮਹਾਰਾਜਾ ਦਲੀਪ ਸਿੰਘ ਦਾ, ਹਨਾ?
ਹਾਂਜੀ।
ਹਾਂ, ਕਿ ਡੋਗਰਾ ਕਿੱਥੇ
ਉੱਪਰ ਉਹ ਵੇਖੋ, ਉਹਦੇ ਉੱਤੇ ਉਸੇ ਤੇ।
ਕਿੱਥੇ ਲਿਖਿਆ? ਹਾਂ, ਡੋਗਰਾ ਪੈਸਾ। ਆ ਮੈਸੂਰ ਟੀਪੂ ਸੁਲਤਾਨ ਉਹਨਾਂ ਦੇ।
ਨਿਜ਼ਾਮ ਅਲੀ ਖਾਨ ਦੇ ਫਿਰ ਤੇ।
ਆ ਹੁਣ ਸਿੱਕੇ ਆ ਗਏ ਅੰਗਰੇਜ਼ਾਂ ਦੇ ਟਾਈਮ ਦੇ, ਬ੍ਰਿਟਿਸ਼ ਰਾਜ ਜਦੋਂ ਭਾਰਤ ਵਿੱਚ ਆ ਗਿਆ।
ਹੂੰ।
ਆ ਵਿਕਟੋਰੀਆ ਰਾਣੀ, ਇੱਕ ਰੁਪਈਆ ਰਾਣੀ ਵਿਕਟੋਰੀਆ ਦਾ।
ਆ ਪਾਓ ਆਨਾ।
ਹੂੰ ਇੱਕ ਰੁਪਈਆ ਵਿਕਟੋਰੀਆ ਮਹਾਰਾਣੀ ਉੱਨੀ ਸੌ ਇੱਕ ਦੇ ਵਿੱਚ।